ਅੱਜ ਆਮ ਹੀ ਹੈ, ਜਦ ਮੁੰਡੇ ਅਲੱਗ-ਅਲੱਗ ਹੋ ਗਏ, ਆਪਣੇ ਆਪਣੇ ਥਾਂ ਤੇ ਜਾਣ ਲੱਗ ਪਵੇ, ਕਿਹੜਾ ਅਖੰਡ ਪਾਠ ਕਰਾਉਂਦੇ ਨੇ? ਸਾਲ ਦੀ ਸਾਲ ਪਰਿਵਾਰ ਕਰਾਉਂਦੇ ਆ। ਹਾਂ, ਕਈ ਘਰ ਪਰਿਵਾਰ ਹੈਗੇ ਆ ਜਿਨ੍ਹਾਂ 'ਚ ਬੜਾ ਏਕਾ, ਅੱਜ ਵੀ ਵਿਆਹੇ ਵਰੇ ਗਏ ਤਿੰਨ ਤਿੰਨ ਚਾਰ। ਤਰੱਕੀ ਬਖਸ਼ਿਸ਼ ਕਰਨ ਯੂਨੀਅਨ ਨੂੰ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਆਪਸ ਵਿੱਚ ਸਲੂਕ, ਇਤਫਾਕ, ਪ੍ਰੇਮ ਭਾਵ, ਇਸੇ ਤਰ੍ਹਾਂ ਹੀ ਦੇਸ਼, ਕੌਮ, ਪੰਥ ਔਰ ਰਿਆਸਤ ਦੇ ਬੇਲਾ ਤੋਂ ਇੱਕ ਹੈ ਜਿਨ੍ਹਾਂ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ ਤੇ ਚਾਲੀ ਸਾਲ ਹੋ ਗਏ ਲਗਾਤਾਰ ਕਰਾਉਂਦੇ ਨੇ। ਮਹਾਰਾਜ ਕਿਰਪਾ ਕਰਨ, ਸਾਰੀ ਪਟਵਾਰ ਯੂਨੀਅਨ ਦੇ ਉੱਪਰ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ। ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ। ਤਿਨਾਂ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਸਾਧ ਸੰਗਤ ਬੋਲੋ ਜੀ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੇ ਆਤਮ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਦਾ ਧਿਆਨ ਧਰ ਕੇ ਸਾਧ ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰ।
ਹਾਂਜੀ ਸਰ, ਅੱਜ ਸਦਭਾਵਨਾ ਦੇ ਸਰ
ਆਰੰਭ ਹੋਇਆ ਸਰ, ਕੀ ਕਹਿਣਾ ਚਾਹੁੰਦੇ?
ਅੱਜ ਜਿਹੜਾ ਸਦਭਾਵਨਾ ਦਿਵਸ ਆ, ਇਹ ਸਾਡਾ ਹਰ ਸਾਲ ਦੀ ਤਰ੍ਹਾਂ ਅਸੀਂ ਇਹਨੂੰ ਬਾਰਾਂ ਤਰੀਕ ਨੂੰ, ਬਾਰਾਂ ਦਸੰਬਰ ਨੂੰ ਮਨਾਉਂਦੇ ਹਾਂ। ਅੱਜ ਵੀ ਜਿਹੜਾ ਪ੍ਰੋਗਰਾਮ ਆ, ਮਹਾਰਾਜ ਦੀ ਕਿਰਪਾ ਨਾਲ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਉਹ ਤੋਂ ਬਾਅਦ ਠੀਕ ਆ ਲੰਗਰ ਵਰਤਿਆ ਅਟੁੱਟ ਤੇ ਜਿੰਨੇ ਵੀ ਸਾਡੇ ਪੂਰੇ ਪੰਜਾਬ ਦੇ ਪਟਵਾਰੀ ਨੇ, ਉਹ ਆਏ ਹੋਏ ਨੇ। ਇਹ ਤੋਂ ਬਾਅਦ ਸਾਡੀ ਜਿਹੜੀ ਆ ਉਹ ਗੁਰੂ ਨਾਨਕ ਭਵਨ ਦੇ ਵਿੱਚ ਉਹਦੀ ਕਾਨਫਰੰਸ ਚੱਲੂਗੀ।
ਜੀ।
ਹਾਂਜੀ।
ਇਹ ਹਰ ਸਾਲ ਕਹਿੰਦਾ ਕੀਤਾ ਜਾਂਦਾ ਜੀ ਪ੍ਰੋਗਰਾਮ ਜੀ?
ਤੇ ਸਰ ਹਾਂਜੀ।
ਇਹ ਹਰ ਸਾਲ ਕਰਾਇਆ ਜਾਂਦਾ?
ਹਾਂ, ਇਹ ਹਰ ਸਾਲ ਕਰਾਇਆ, ਇਹ ਸਾਡਾ ਐਤਕੀ ਚਾਲੀਵਾਂ ਸਦਭਾਵਨਾ ਦਿਵਸ ਹੈ ਜੀ।
ਕਿੱਦਾਂ ਦਾ ਰਿਹਾ ਅੱਜ ਦਾ, ਕੀ ਲੋਕਾਂ ਨੂੰ ਮੈਸੇਜ ਆਊਗਾ ਤੁਹਾਡਾ ਇਹ ਭਾਈਚਾਰੇ ਨੂੰ?
ਲੋਕ ਲੋਕਾਂ ਨੂੰ ਮੈਸੇਜ ਇਹੀ ਕਹਿੰਦੇ ਵੀ ਇਕੱਠੇ ਰਹੋ ਸਾਰੇ ਹੀ, ਆਪਣੇ ਪਟਵਾਰੀ ਨੂੰ ਵੀ ਇਹੀ ਕਹਿੰਦੇ ਵੀ ਠੀਕ ਆ, ਜਿਹੜਾ ਲੋਕਾਂ ਦਾ ਕੰਮ ਆ ਜਲਦੀ ਜਲਦੀ ਕਰਕੇ ਦਿਓ। ਕੋਈ ਵੀ ਹਾਂ ਜਿਹੜਾ ਅ, ਪਟਵਾਰੀ ਆ, ਕਿਸੇ ਵੀ ਕੋਈ ਵੀ ਜਿਹੜਾ ਪਬਲਿਕ ਕੰਮ ਕਰਾਉਣ ਆਉਂਦੀ ਆ, ਉਹਨੂੰ ਖਰਾਬ ਨਾ ਕਰੋ ਔਰ ਵਧੀਆ ਤਰੀਕੇ ਨਾਲ ਉਹਨਾਂ ਨੂੰ ਅਟੈਂਡ ਕਰੋ ਔਰ ਵਧੀਆ ਜਿਹੜਾ ਆਪਣਾ ਮੈਸੇਜ ਆਵੇ ਪਟਵਾਰੀ ਨੂੰ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਹੋਰ ਵੀ ਆਪਣੀ?
ਸਰਕਾਰ ਤੋਂ ਮੰਗ ਇਹ ਕਰਦੇ ਵੀ ਹਾਂ, ਜਿਹੜੀਆਂ ਸਾਡੀਆਂ ਮੰਗਾਂ ਅਸੀਂ ਮੰਗਦੇ ਹਾਂ, ਠੀਕ ਆ ਨਾ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ ਜੀ।
ਕਿੱਦਾਂ ਦੀ ਮੰਗਾਂ ਤੁਹਾਡੀਆਂ?
ਮੰਗਾਂ ਤਾਂ ਬਹੁਤ ਨੇ, ਜੋ ਡਿਟੇਲ ਜਾਈਏ, ਠੀਕ ਆ ਨਾ। ਸਭ ਤੋਂ ਵੱਡੀ ਮੰਗ ਤਾਂ ਇਹੀ ਵੀ ਸਾਡੀ ਜਿਹੜੀ ਇਹਨਾਂ ਨੇ ਆਹ ਪੰਜਾਬ ਕੇਡਰ ਕਰਤਾ ਤੇ ਕੋਈ ਸਾਡੀਆਂ ਜਿਹੜੀਆਂ ਪੋਸਟਾਂ ਘਟਾਤੀਆਂ, ਉਹ ਕਹਿੰਦੇ ਵੀ ਹਾਂ ਜਿਹੜੀਆਂ ਪੰਜਾਬ ਕੇਡਰ ਨੂੰ ਖਤਮ ਕੀਤਾ ਜਾਵੇ ਤੇ ਜਿਹੜੀਆਂ ਪੋਸਟਾਂ ਘਟਾਈਆਂ ਉਹਨੂੰ ਜਲਦੀ ਤੋਂ ਜਲਦੀ ਜਿਹੜੀ ਉਹਨੂੰ ਪੂਰੀ ਕੀਤੀ ਜਾਵੇ।
ਠੀਕ ਹੈ ਸਰ।